ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ sidhu vlogs 'ਚ। ਦਿਨ ਹੈਗਾ ਜੀ ਸ਼ਨੀਵਾਰ ਦਾ, ਟਾਈਮ ਹੋ ਗਿਆ ਸ਼ਾਮ ਦਾ ਤਿੰਨ ਵਜੇ ਦਾ। ਅੱਜ ਮੈਂ ਕੱਪੜੇ ਧੋ ਰਹੀ ਹਾਂ ਸ਼ਾਮ ਨੂੰ ਤਿੰਨ ਵਜੇ। ਕੱਪੜੇ ਬਹੁਤ ਮਸ਼ੀਨ 'ਚ ਹੀ ਇਕੱਠੇ ਕਰੇ ਪਏ ਸੀਗੇ, ਸਿੱਟਦੇ ਪਏ ਨੇ ਕੱਢ ਕੱਢ ਕੇ। ਚਾਦਰਾਂ ਚੂਦਰਾਂ ਬਹੁਤ ਇਕੱਠੀਆਂ ਹੋ ਗਈਆਂ ਸੀਗੀਆਂ। ਇੱਕ ਦਿਨ ਨਹੀਂ ਧੋਤੇ ਗਏ ਸੀਗੇ, ਬਿਜੀ ਸੀਗੇ, ਕਿਤੇ ਚਲੇ ਗਏ ਸੀਗੇ। ਅਤੇ ਫਿਰ ਮੈਂ ਕਿਹਾ ਵੀ ਐਤਵਾਰ ਨੂੰ ਫਿਰ ਸੁਬਾਹ ਕੱਪੜੇ ਜ਼ਿਆਦਾ ਹੋ ਜਾਣਗੇ, ਐਤਵਾਰ ਨੂੰ ਵੀ ਆਪਾਂ ਕਿਤੇ ਜਾਣਾ ਸੀਗਾ, ਤਾਂ ਕਰਕੇ ਮੈਂ ਕਿਹਾ ਚੱਲ ਜਿਹੜੇ ਸ਼ਾਮ ਨੂੰ ਧੋਤੇ ਜਾਣਗੇ ਉਹੀ ਧੋ ਦਿੰਦੀ ਹੈਗੀ। ਵੀ ਫਿਰ ਜੋ ਤਾਂ ਦੋ ਦੋ ਬਦਲਦਾ ਗਾ ਦਿਨ 'ਚ, ਫਿਰ ਇਹਨੂੰ ਪਾਉਣ ਨੂੰ ਨਹੀਂ ਰਹਿਣੇ ਸੀਗੇ ਕੱਪੜੇ। ਆਪਦੇ ਵੀ ਦੋ ਤਿੰਨ ਤਿੰਨ ਸੂਟ ਹੋਏ ਪਏ ਸੀਗੇ। ਮੈਂ ਕਿਹਾ ਚੱਲ ਧੁੱਪ ਹਜੇ ਹੈਗੀ ਹੈਗੀ ਵੀ ਪਾ ਦਿੰਦੇ ਆਪਾਂ, ਧੁੱਪ ਤਾਂ ਹੁਣ ਕਰੜੀ ਹੁੰਦੀ ਹੈਗੀ। ਮੈਂ ਕਿਹਾ ਮਸ਼ੀਨ 'ਚ ਪਾਈ ਦਿੰਦੀ ਹਾਂ ਕੱਪੜੇ, ਜਿੰਨੇ ਕੁ ਨਿਬੜਨਗੇ ਵਧੀਆ। ਅਤੇ ਤਿੰਨ ਵਜੇ ਦਾ ਟਾਈਮ ਸੀਗਾ ਇਹ, ਕੱਪੜੇ ਮਸ਼ੀਨ 'ਚ ਪਾ ਕੇ ਮੈਂ ਲੱਗ ਗਈ ਸੀਗੀ ਇੱਧਰ ਪਸ਼ੂਆਂ ਦਾ ਕਰਾਉਣ। ਇਹ ਡੈਡੀ ਸੰਨੀ ਰਲਾਈ ਜਾਂਦੇ ਸੀਗੇ। ਅੱਜ ਅਸੀਂ ਮੱਝਾਂ ਨਾ ਬਾਹਰ ਨਹੀਂ ਕੱਢ ਕੇ ਆਏ ਹੈਗੇ, ਬਾਹਰ ਨਹੀਂ ਬੰਨੀਆਂ, ਇੱਥੇ ਹੀ ਰੱਖੀਆਂ ਸੀਗੀਆਂ। ਉੱਥੇ ਸਾਨ ਜਿਹਾ ਗਿੱਜ ਗਿਆ, ਉਹ ਔਖਾ ਕਰਦਾ ਮੱਝਾਂ ਨੂੰ, ਸੱਟ ਸੁੱਟ ਮਾਰਦਾ ਹੈਗਾ। ਅਤੇ ਫਿਰ ਅਸੀਂ ਤਾਂ ਕਰਕੇ ਆਖਿਆ ਵੀ ਇੱਥੇ ਹੀ ਰੱਖ ਲੈਂਦੇ ਅੱਜ। ਤਾਂ ਹੀ ਅੱਜ ਇਹਨਾਂ ਨੇ ਗੋਹਾ ਜਿਹਾ ਬਾਹਲਾ ਵੱਢ ਤਾ। ਪਹਿਲੇ ਦਿਨ ਜਦੋਂ ਕਈ ਦਿਨਾਂ ਤੋਂ ਇੱਥੇ ਰੱਖਦੇ, ਫਿਰ ਅੱਚ ਵੀ ਕਰਦੀਆਂ ਨੇ, ਕਿਉਂ ਇਹਨਾਂ ਨੂੰ ਐਂ ਹੁੰਦਾ ਵੀ ਬਾਹਰ ਛੱਡਣਗੇ ਸਾਨੂੰ। ਫਿਰ ਘੰਟਾ ਦੋ ਘੰਟੇ ਅੱਚ ਵੀ ਜੀ ਕਰਦੀਆਂ ਨੇ, ਫਿਰ ਟਿਕ ਜਾਂਦੀਆਂ ਨੇਗੀਆਂ। ਅੱਜ ਤਾਂ ਇਹਨਾਂ ਨੇ ਸਾਰਾ ਗਾਹ ਜਿਹਾ ਪਾਤਾ ਇੱਥੇ। ਗੋਹੇ ਦੇ ਬੱਠਲ ਦੋ ਮੈਂ ਭਰਤੇ ਇਕੱਠਾ ਕਰਕੇ, ਹੁਣ ਅਸੀਂ ਪਾਉਂਦੇ ਸੀ ਕੱਖ। ਕੱਪੜੇ ਆਪਣੀ ਮਸ਼ੀਨ 'ਚ ਪਾਏ ਪਏ, ਮਸ਼ੀਨ ਚੱਲੀ ਜਾਂਦੀ ਹੈਗੀ। ਤੇ ਮੈਂ ਨਾਲੇ ਹੁਣ ਲੇਟੀ ਭਿਉਂਦੀ ਸੀਗੀ, ਨਾਲੇ ਕੱਟੀਆਂ ਨੂੰ ਆਟਾ ਲਾ ਦੂੰਗੀ ਦਾਣਾ। ਮੂਹਰੇ ਵੀ ਕੱਖ ਰਲਾਉਣੇ ਔਖੇ ਹੁੰਦੇ ਨੇ, ਕਿੱਥੇ ਤਾਂ ਪਹਿਲਾਂ ਇੱਥੇ ਰਲਾ ਲੈਂਦੇ ਸੀਗੇ, ਬਾਅਦ 'ਚ ਮੱਝਾਂ ਛੱਡ ਲਿਆਉਂਦੇ ਸੀਗੇ। ਔਖੇ ਜਿਹੇ ਹੋ ਕੇ ਕੱਖ ਰਲਾਉਣੇ ਪਏ ਅੱਜ ਸਾਨੂੰ ਮੂਹਰੇ। ਉਹ ਅਸੀਂ ਕੁਛ ਫਿਰ ਰਲਾ ਕੇ ਚੱਕਤੇ ਸੀ, ਪੱਲੀ 'ਚ ਕੱਢਦੇ ਸੀ। ਪੱਲੀ ਤਾਂ ਅਸੀਂ ਪਹਿਲਾਂ ਵੀ ਕੱਢਦੇ ਆਂਗੇ, ਥੋੜ੍ਹੇ ਜਿਹੇ ਘੱਟ ਰਲਾਤੇ ਸੀਗੇ। ਇਹ ਕਹਿੰਦੇ ਵੀ ਚੱਲ ਫਿਰ ਆਥਣੇ ਜਦੋਂ ਖਾ ਗਈਆਂ ਹੋਰ ਰਲਾ ਦਿਆਂਗੇ। ਬਾਹਲੇ ਜ਼ਿਆਦਾ ਲੋ ਲੋਟ ਨਹੀਂ ਆਉਣੇ ਇਹਨਾਂ ਦੇ ਮੂਹਰੇ। ਗਾਹ ਪਾਤਾ ਇਹਦਾ ਸਾਰੇ ਫਰਸ਼ ਦਾ ਇਹਨਾਂ ਨੇ। ਇਹ ਮੈਂ ਭਿਉਂਤੀ ਲੇਟੀ ਮੱਝ ਦੀ, ਧਾਰ ਕੱਢਣ ਵੇਲੇ ਆਪਾਂ ਲੇਟੀ ਪਾਉਂਦੇ ਹੁੰਦੇ ਹਾਂ ਮੱਝ ਨੂੰ। ਬਸ ਦੋ ਢਾਈ ਘੰਟਿਆਂ 'ਚ ਵਧੀਆ ਭਿੱਜ ਜੂਗੀ। ਲੇਟੀ ਪਾ ਕੇ ਚੋ ਲੈਂਦੇ ਹੁੰਦੇ ਆ।
ਇਸ ਤੋਂ ਬਾਅਦ ਮੈਂ ਦੋ ਪੂਰ ਕੱਪੜਿਆਂ ਦੇ ਕੱਢ ਲਏ ਸੀਗੇ। ਦੋ ਵਾਰੀ ਕੱਪੜੇ ਕੱਢ ਕੇ ਫਿਰ ਮੈਂ ਟੂਟੀ ਚਲਾ ਲਈ ਸੀਗੀ। ਟੂਟੀ ਨੇ ਪਾਣੀ ਚੱਕ ਲਿਆ ਸੀਗਾ ਵਧੀਆ, ਨਹੀਂ ਫਿਰ ਮੈਨੂੰ ਟੈਂਕੀ 'ਚੋਂ ਪਾਣੀ ਕੱਢ ਕੇ ਚੱਲਣੇ ਪੈਂਦੇ। ਇਹ ਟੱਬ ਦੀ ਵਧੀਆ ਮੌਜ ਹੈਗੀ, ਫੁੱਲ ਭਰ ਕੇ ਨਾ ਫਿਰ ਦੋ ਪਾਣੀ ਨਹੀਂ ਕੱਢਣੇ ਪੈਂਦੇ ਹੈਗੇ ਪ ਕੱਪੜਿਆਂ ਦੇ, ਇੱਕ ਪਾਣੀ ਨਾਲ ਹੀ ਸਰ ਜਾਂਦਾ ਹੈਗਾ, ਵਧੀਆ ਝੱਗ ਨਿਕਲ ਜਾਂਦੀ ਹੈਗੀ। ਅਤੇ ਟੂਟੀ ਚਲਾ ਕੇ ਟੱਬ ਭਰ ਲਿਆ ਸੀਗਾ ਮੈਂ। ਮੈਂ ਕਿਹਾ ਵੀ ਚੱਲ ਇੰਨੇ ਇੰਨੇ ਕੁ ਸੁਕਾ ਲੈਂਦੀ ਹੈਗੀ, ਫਿਰ ਇਕੱਠੇ ਟੱਬ 'ਚ ਵੀ ਠੀਕ ਨਹੀਂ ਆਉਂਦੇ, ਜ਼ਿਆਦੇ ਸੀਗੇ ਨਾ ਕੱਪੜੇ, ਅੱਜ ਤਾਂ ਬਹੁਤ ਜ਼ਿਆਦਾ ਕੱਪੜੇ ਹੋਏ ਪਏ ਸੀਗੇ। ਇੱਕ ਦਿਨ ਨਾ ਧੋਈਏ ਬਸ, ਵੀ ਜਿਵੇਂ ਅੱਜ ਸਵੇਰੇ ਧੋਣੇ ਸੀਗੇ ਤੀਜੇ ਦਿਨ ਵੀ, ਬਸ ਫਿਰ ਕੁਛ ਸਵੇਰੇ ਲਾਤੇ ਜਵਾਕਾਂ ਨੇ, ਇਹ ਤੀਜੇ ਦਿਨ ਦੀ ਵੀ ਸ਼ਾਮ ਹੋ ਗਈ, ਤਾਂਹੀਓ ਬਸ ਜ਼ਿਆਦੇ ਹੋ ਗਏ ਕੱਪੜੇ। ਕੱਪੜੇ ਬਹੁਤ ਹੁੰਦੇ ਹੈਗੇ ਧੋਣ ਵਾਲੇ, ਸਰਦੀਆਂ 'ਚ ਥੋੜ੍ਹੇ ਜਿਹੇ ਘੱਟ ਜਾਣਗੇ ਕਈ ਵਾਰੀ ਹੈ ਨਾ, ਕੋਈ ਕੱਪੜੇ ਵੀ ਰੱਖ ਲੈਂਦੇ ਆਪਾਂ, ਅਤੇ ਨਹੀਂ ਜਿਵੇਂ ਮੋਟੇ ਹੁੰਦੇ ਉਹ ਕੱਟ ਜਾਂਦੇ ਹੈਗੇ, ਆਪਣੇ ਕੋਟੀਆਂ ਸਵੈਟਰ ਤਾਂ ਕੱਟ ਜਾਂਦੇ ਦੋ ਚਾਰ ਦਿਨ, ਇਹ ਤਾਂ ਹੁਣ ਰੋਜ਼ ਹੀ ਦੋ ਦੋ ਲਾ ਦਿੰਦੇ ਨੇਗੇ। ਜੋਤ ਤਾਂ ਬਹੁਤ ਕੱਪੜੇ ਲਾਹੁੰਦਾ ਹੈਗਾ, ਦੋ ਤਿੰਨ ਧੋਵਾਂ ਫਿਰ ਇਹ ਤਾਂ ਪਾਉਣ ਨੂੰ ਵੀ ਤੰਗੀ ਹੁੰਦੀ ਹੈਗੀ, ਚਾਰ ਪੰਜ ਸੂਟ ਹੁੰਦੇ ਆ ਲੱਗੇ ਹੋਏ, ਸਾਰੇ ਕਰ ਦਿੰਦਾ ਫਿਰ। ਇਹ ਫਿਰ ਮੈਂ ਇੱਥੇ ਵੀ ਪਾਣੀ ਜਿਹਾ ਮਾਰਤਾ ਸੀਗਾ ਥੋੜ੍ਹਾ ਜਿਹਾ, ਮੈਂ ਕਿਹਾ ਚੱਲ ਠੰਡਾ ਜਿਹਾ ਹੋ ਜਾਊਗਾ। ਟੂਟੀ ਚੱਲਦੀ ਹੁੰਦੀ ਉਹ ਤਾਂ ਐਂ ਲੱਗਦਾ ਵੀ ਫਰਸ਼ ਫੁਰਸ਼ ਧੋ ਲਈਏ, ਜ਼ਿਆਦਾ ਨਹੀਂ ਗਿੱਲਾ ਕੀਤਾ ਸੀਗਾ ਮੈਂ, ਥੋੜ੍ਹਾ ਥੋੜ੍ਹਾ ਬਸ ਇੱਥੋਂ ਹੀ ਧੋਤਾ ਸੀਗਾ। ਗੋਹੇ ਵਾਲੇ ਪੈਰ ਜਿਹੇ ਲੱਗੇ ਹੋਏ ਸੀਗੇ ਅੱਜ। ਅੱਧੇ ਕੱਪੜੇ ਮੈਂ ਪਹਿਲਾਂ ਸੁਕਾ ਕੇ ਰੱਖ ਲਏ ਸੀਗੇ ਬੱਠਲ 'ਚ, ਕੁਛ ਮੈਂ ਹੁਣ ਕੱਢੀ ਜਾਂਦੀ ਸੀਗੀ। ਸੁਕਾ ਕੇ ਇਹਨਾਂ ਨੂੰ ਕੋਠੇ 'ਤੇ ਪਾ ਆਈ ਸੀਗੀ ਮੈਂ। ਕੋਠੇ 'ਤੇ ਧੁੱਪ ਹਜੇ ਵਧੀਆ ਦੋ ਘੰਟੇ ਰਹਿਣੀ ਸੀਗੀ, ਕਿਉਂ ਹੇਠਾਂ ਤਾਂ ਆਪਣੇ ਨਾਲ ਤਾਂ ਤਾਰ ਛੋਟੀ ਹੈ, ਕੁਛ ਤਾਂ ਕੁਛ ਕੱਪੜੇ ਥੋੜ੍ਹੇ ਪੈਂਦੇ ਨੇ ਅਤੇ ਕੁਛ ਛਾਂ ਆ ਜਾਂਦੀ ਹੈਗੀ, ਪਿਛਲੇ ਪੈਰ ਤਾਂ ਛਾਂ ਆ ਜਾਂਦੀ ਹੈ, ਤਾਂ ਕਰਕੇ ਮੈਂ ਸਾਰੇ ਉੱਪਰ ਹੀ ਪਾ ਆਈ ਸੀਗੀ ਕੱਪੜੇ। ਮੈਂ ਕਿਹਾ ਦੋ ਢਾਈ ਘੰਟੇ ਹਜੇ ਵਧੀਆ ਧੁੱਪ ਲੱਗੂਗੀ, ਸਾਰੇ ਸੁੱਕ ਜਾਣਗੇ। ਇਹ ਪਟਕਾ ਜੋ ਤਈ ਲਾ ਕੇ ਸਿੱਟ ਦਿੰਦਾ ਗਾ, ਗੰਢ ਖੋਲ੍ਹਦੀ ਸੀਗੀ ਮੈਂ, ਨਹੀਂ ਫਿਰ ਐਂ ਵਲ ਜੇ ਰਹਿ ਜਾਂਦੇ ਜੇ ਆਪਾਂ ਗੰਢ ਸਣੇ ਸੁਕਾ ਦਿਆਂ ਪਟਕਾ ਇਹਦਾ। ਬਸ ਅਤੇ ਇਸ ਤੋਂ ਬਾਅਦ ਮੈਂ ਆਪਣੇ ਬੈੱਡ ਦੀ ਚਾਦਰਾਂ ਪਾਈਆਂ ਪਈਆਂ ਸੀਗੀਆਂ, ਕੁਛ ਕੱਪੜੇ ਪਾਏ ਪਏ ਸੀ, ਇੱਕ ਚਾਦਰ ਹੋਰ ਰਹਿ ਗਈ ਸੀ ਹਜੇ।
ਇਵੇਂ ਬੱਠਲ ਭਰ ਕੇ ਫੁੱਲ ਸਾਰੇ ਕੋਠੇ 'ਤੇ ਪਾਇਆ ਹੀ ਸੀਗੀ। ਕੋਠੇ 'ਤੇ ਬਹੁਤ ਲੰਬੀ ਤਾਰ ਬੰਨੀ ਹੋਈ ਹੈਗੀ ਮੇਰੀ। ਸ਼ਾਮ ਨੂੰ ਕੱਪੜੇ ਧੋ ਕੇ ਤਾਂ ਬਹੁਤ ਕੰਮ ਵੱਧ ਜਾਂਦੇ ਨੇ, ਸ਼ਾਮ ਨੂੰ ਤਾਂ ਹੋਰ ਕੰਮ ਹੀ ਨਹੀਂ ਮੁੱਕਦੇ ਹੈਗੇ, ਕੱਪੜਿਆਂ ਨਾਲ ਤਾਂ ਬਹੁਤ ਵੱਧ ਜਾਂਦੇ। ਲਓ ਜੀ, ਸਾਢੇ ਪੰਜ ਹੋ ਗਏ, ਕੱਪੜੇ ਆਪਣੇ ਸਾਰੇ ਧੋਤੇ ਗਏ। ਕੁਛ ਹੇਠਾਂ ਪਾਤੇ ਮੈਂ, ਚਾਦਰਾਂ ਚੁੱਦਰਾਂ ਸੀਗੀਆਂ, ਫਿਰ ਮੈਂ ਕਿਹਾ ਲੱਗੀ ਤਾਂ ਹੈਗੀਆਂ ਹੁਣ ਸਾਰੀ ਧੋਦਾ। ਪਹਿਲਾਂ ਤਾਂ ਐ ਸੀਗਾ ਵੀ ਸ਼ਾਮ ਨੂੰ ਧੋਣੀ ਆ, ਚੱਲ ਅੱਧੇ ਧੋ ਦਿਆਂ। ਸਾਰੀ ਉੱਪਰ ਬਹੁਤ ਲੰਬੀ ਤਾਰ ਹੈਗੀ ਆਪਣੇ ਖੂੰਜੇ ਤੋਂ ਖੂੰਜੇ ਤੱਕ, ਸਾਰੀ ਉਹ ਭਰੀ ਹੋਈ ਹੈਗੀ। ਫਿਰ ਮੈਂ ਸਾਰੀ ਧੋਤੇ। ਵਾਹਿਗੁਰੂ। ਇੱਥੇ ਪੈਪ ਇੱਥੋਂ ਮੋਗੇ ਚੋਂ ਨਿਕਲ ਗਈ ਸੀਗੀ, ਸਾਬਣ ਵਾਲਾ ਪਾਣੀ ਬਾਹਰ ਨਿਕਲ ਗਿਆ। ਫਿਰ ਮੈਂ ਦੋ ਬਾਲਟੀਆਂ ਹੋਰ ਪਾਤੀਆਂ ਉੱਪਰ, ਧੋਤਾ ਥੋੜ੍ਹਾ ਜਿਹਾ ਥਾਂ। ਸਾਢੇ ਪੰਜ ਹੋ ਗਏ, ਹੁਣ ਆਪਣਾ ਹੋ ਗਿਆ ਧਾਰ ਦਾ ਟਾਈਮ, ਧਾਰ ਕੱਢ ਦਿਆਂਗੇ। ਇਹ ਮੱਝ ਉਹਨਾਂ ਚਿਰ ਬਹਿੰਦੀ ਨਹੀਂ ਹੈਗੀ ਜਿੰਨਾ ਚਿਰ ਹੁਣ ਧਾਰ ਨਹੀਂ ਕੱਢਦੇ। ਪਸ਼ੂ ਨੂੰ ਸਾਰਾ ਪਤਾ ਹੁੰਦਾ ਗਾ ਟਾਈਮ ਦਾ। ਹੁਣ ਆਪਾਂ ਕੱਢਾਂਗੇ ਧਾਰ ਮੱਝ ਦੀ, ਲੇਟੀ ਪਾ ਲਾਂਗੇ ਇੱਥੇ ਆਪਾਂ ਮੱਝ ਨੂੰ। ਝੋਟੀਆਂ ਨੂੰ ਵੀ ਮੈਂ ਥੋੜ੍ਹਾ ਥੋੜ੍ਹਾ ਦਾਣਾ ਲਾਤਾ ਸੀਗਾ, ਫਿਰ ਉਹ ਆਪਦੇ ਕੱਖਾਂ 'ਤੇ ਖੜੀਆਂ ਰਹਿੰਦੀਆਂ ਨੇ, ਨਹੀਂ ਮੱਝ ਦੀ ਲੇਟੀ ਕੰਨੀ ਆਉਂਦੀਆਂ ਨੇ। ਹੁਣ ਮੈਂ ਨਾ ਇਹ ਲੇਟੀ ਪਹਿਲਾਂ ਪਾਉਣ 'ਤੇ ਗਜਾ ਰੱਖੀ ਹੈਗੀ ਮੱਝ। ਪਹਿਲਾਂ ਤਾਂ ਜਦੋਂ ਸੂਈ ਸੂਈ ਸੀਗੀ ਬਾਅਦ 'ਚ ਪਾਉਂਦੇ ਹੁੰਦੇ ਸੀਗੇ ਚੋ ਕੇ। ਬਸ ਹੁਣ ਮੈਂ ਪਹਿਲਾਂ ਪਾ ਕੇ ਗਜਾ ਲਈ ਇਹ, ਸਵੇਰੇ ਥੋੜ੍ਹਾ ਜਿਹਾ ਦਾਣਾ ਲਾ ਲੈਂਦੀ ਹਾਂ, ਸ਼ਾਮ ਨੂੰ ਲੇਟੀ ਪਾ ਦਿੰਦੇ ਹਾਂ। ਅਤੇ ਵੀ ਇੰਨੇ ਨਾਲ ਫਿਰ ਜੇ ਕੱਟਾ ਕਟਰੂ ਵੀ ਛਡਾਉਣਾ ਹੋਵੇ ਨਾ, ਸੌਖਾ ਰਹਿੰਦਾ ਗਾ ਪਸ਼ੂ, ਫਿਰ ਬਸ ਇਹਦੇ ਲਾਲਚ ਨਾਲ ਹੀ ਮਿਲੀ ਜਾਂਦਾ ਹੈਗਾ। ਵੈਸੇ ਭਾਵੇਂ ਮੈਂ ਕੱਟਾ ਨਾ ਵੀ ਛੱਡਾਂ, ਹੁਣ ਇਹਨੂੰ ਕੋਈ ਨਹੀਂ ਹੈਗਾ, ਪਰ ਮੈਂ ਛੱਡ ਲੈਂਦੀ ਹਾਂ, ਵਿਚਾਰਾ ਝਾਕ ਕਰਦਾ ਹੈਗਾ। ਭਾਵੇਂ ਮੂੰਹ ਹੀ ਲਾ ਦੇ ਮਾੜਾ ਜਿਹਾ, ਇਹਨੂੰ ਸਬਰ ਆ ਜਾਂਦਾ ਕੱਟੇ ਨੂੰ ਇੰਨੇ ਨਾਲ। ਮੱਝ ਦੇ ਦੁੱਧ ਲਾਉਂਦੇ ਲਾਉਂਦੇ ਮੈਂ ਗੋਹੇ ਦਾ ਬੱਠਲ ਭਰ ਦੂੰਗੀ। ਦੋ ਬੱਠਲ ਆਪਾਂ ਸਿੱਟਿਆ ਹੀ ਸੀਗੇ, ਜਿਹੜਾ ਦਿਨ ਵਾਲਾ ਗੋਹਾ ਸੀਗਾ, ਅੱਜ ਮੱਝਾਂ ਇੱਥੇ ਹੀ ਸੀਗੀਆਂ ਅਤੇ ਨਹੀਂ ਤਾਂ ਫਿਰ ਬਾਹਰ ਹੁੰਦਾ, ਬਾਹਰੋਂ ਸਿੱਟ ਕੇ ਆਉਣੀ ਹੁੰਦੀ ਆ ਮੈਂ ਉਹ ਗੋਹਾ। ਅਤੇ ਅੱਜ ਇੱਥੋਂ ਹੀ ਸਿੱਟੇ ਸੀ ਦੋ ਬੱਠਲ ਭਰ ਕੇ ਅਤੇ ਇੱਕ ਬੱਠਲ ਫਿਰ ਮੈਂ ਇਹ ਹੋਰ ਭਰਤਾ ਸੀਗਾ। ਉਹ ਤੋਂ ਬਾਅਦ ਫਿਰ ਬਾਹਲਾ ਜੇ ਨਹੀਂ ਵੱਢ ਜੇ ਦਿੰਦੀਆਂ ਨੇ ਜੇ ਪਰਾਂ। ਇਹ ਤੋਂ ਬਾਅਦ ਆਪਾਂ ਚੁੱਲ੍ਹੇ ਦਾ ਕੰਮ ਕਰਾਂਗੇ, ਰੋਟੀ ਪਾਣੀ ਦਾ, ਫਿਰ ਇੱਧਰ ਨਿਗਾਹ ਨਹੀਂ ਰਹਿੰਦੀ, ਫਿਰ ਵੱਢ ਦਿੰਦੀਆਂ ਨੇਗੀਆਂ, ਬਾਹਲਾ ਖਰਾਬ ਜਿਹਾ ਹੋ ਜਾਂਦਾ ਗਾ ਫਰਸ਼।
ਤੇ ਇਹ ਬੱਠਲ ਫਿਰ ਮੈਂ ਨਾ ਧਾਰ ਤੋਂ ਬਾਅਦ ਰੋਟੀ ਲੱਗਣ ਤੋਂ ਪਹਿਲਾਂ ਸਿੱਟੇ ਆਉਣੀ ਹੁੰਦੀ ਹੈਗੀ। ਫਿਰ ਸਵੇਰੇ ਦੋ ਹੀ ਹੁੰਦੇ ਨੇ ਮੇਰੇ ਬੱਠਲ, ਨਹੀਂ ਫਿਰ ਤਿੰਨ ਹੋ ਜਾਂਦੇ ਹੈਗੇ। ਦੋ ਬੱਠਲ ਲਾਏ ਹੋਏ ਆ ਮੈਂ ਗੋਹੇ ਨੂੰ, ਫਿਰ ਉਹ ਸਵੇਰੇ ਮੈਂ ਭਰ ਕੇ ਰੱਖ ਲੈਂਦੀ ਹੁੰਦੀ ਹੈਗੀ। ਸਵੇਰੇ ਜਦੋਂ ਮੇਰੇ ਡੈਡੀ ਉੱਠਿਆ ਨਹੀਂ ਹੁੰਦਾ ਧਾਰ ਕੱਢਣ ਵੇਲੇ ਭਰ ਕੇ ਰੱਖ ਲੈਂਦੀ ਹਾਂ ਮੈਂ, ਫਿਰ ਕਦੋਂ ਮਰਜ਼ੀ ਚੱਕ ਲਾਂ ਫਿਰ ਭਰੇ ਹੋਏ, ਮੱਝਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ ਹੈਗੀ। ਨਹੀਂ ਫਿਰ ਜਦੋਂ ਪਾਣੀ ਪੂਣੀ ਪਿਆ ਕੇ ਬਾਹਰ ਕੱਢਦੇ ਆਂਗੇ ਉਦੋਂ ਵਿੱਚ ਵੱਜਦੀਆਂ ਨੇ, ਸੌ ਕੁਛ ਕਰਦੀਆਂ ਨੇਗੀਆਂ। ਅਤੇ ਕਈ ਵਾਰ ਮੈਨੂੰ ਜੋਤ ਦਾ ਸਿਰ ਵੀ ਪਹਿਲਾਂ ਵਾਹੁਣਾ ਪੈ ਜਾਂਦਾ ਗਾ, ਸੁਨੇਹਾ ਨਹਾ ਲੈਂਦਾ ਉਹ, ਕਹਿੰਦਾ ਮੰਮੀ ਅੱਜ ਮੈਂ ਸੁਨੇਹਾ ਗੁਰਦੁਆਰੇ ਜਾਊਂਗਾ, ਸੁਨੇਹਾ ਪਹਿਲਾਂ ਮੇਰਾ ਸਿਰ ਵਾਹ ਦੇ। ਫਿਰ ਮੇਰੇ ਬੱਠਲ ਬਸ ਭਰੇ ਪਏ ਹੁੰਦੇ ਹੈਗੇ। ਨਹੀਂ ਫਿਰ ਮੈਨੂੰ ਵਿੱਚ ਦੀ ਕਹਿੰਦੇ ਨੇ ਗੋਹੇ ਦਾ ਬੱਠਲ ਭਰ ਦੇ ਵੀ ਮੈਂ ਮੱਝਾਂ ਛੱਡਣੀਆਂ ਨੇ। ਚੱਲ ਮੇਰੇ ਬੱਠਲ ਵਿਹਲੇ ਪਏ ਹੁੰਦੇ, ਮੈਂ ਦੋਨੇ ਭਰ ਕੇ ਸਾਈਡ 'ਤੇ ਲਾ ਦਿੰਦੀ ਹੁੰਦੀ ਹਾਂ ਸਵੇਰੇ। ਤਾਂ ਕਰਕੇ ਮੈਂ ਇੱਕ ਬੱਠਲ ਪਹਿਲੇ ਹੱਥ ਨੇ ਸਿੱਟ ਆਉਣੀ ਹੁੰਦੀ ਹੈਗੀ। ਇਹ ਮੱਝ ਨੂੰ ਮੈਂ ਪਹਿਲਾਂ ਇੱਧਰ ਸਾਈਡ 'ਤੇ ਕਰਦੀ ਸੀਗੀ, ਨਹੀਂ ਇਹ ਜਮੀ ਨਾਲ ਲੱਗ ਜਾਂਦੀ ਹੈ ਝੋਟੀ ਉਦੋਂ ਜਦੋਂ ਧਾਰ ਚੋਂਗੀ ਮੈਂ, ਹੌਲੀ ਹੌਲੀ ਪੈਰ ਹਿਲਿਆ ਹਿਲਿਆ ਕੇ ਉੱਥੇ ਵਗ ਜੂਗੀ ਇਹ, ਬਸ ਐਂ ਪੈਰ ਤੁਰੀ ਫਿਰੂਗੀ ਥੋੜ੍ਹੀ ਥੋੜ੍ਹੀ। ਵੀਡੀਓ ਆਪਾਂ ਧਾਰ ਦੀ ਨਹੀਂ ਸ਼ੇਅਰ ਕਰਦੇ ਜੀ, ਫਿਰ ਜ਼ਿਆਦਾ ਲੰਬੀ ਹੋ ਜੂਗੀ ਵੀਡੀਓ। ਜੇ ਆਪਾਂ ਸਾਰੀ ਧਾਰ ਦੀ ਵੀਡੀਓ ਬਣਾਵਾਂਗੇ ਹੈ ਨਾ, ਤਾਂ ਫਿਰ ਜ਼ਿਆਦਾ ਲੰਬੀ ਹੋ ਜੂਗੀ। ਲਓ ਜੀ, ਹੁਣ ਬਣਾਉਂਦੇ ਆਪਾਂ ਸਬਜ਼ੀ। ਸਬਜ਼ੀ ਬਣਾਵਾਂਗੇ ਅੱਜ ਆਲੂ ਤੇ ਬੈਂਗਣੀ ਦੀ। ਇਹ ਸਬਜ਼ੀ ਸਾਡੇ ਹੋਰ ਘੱਟ ਸਾਰਿਆਂ ਨੂੰ ਪਸੰਦ ਆ, ਮੈਨੂੰ ਪਸੰਦ ਹੈਗੀ, ਮੈਨੂੰ ਬਹੁਤ ਵਧੀਆ ਲੱਗਦੀ ਹੈ ਸਬਜ਼ੀ। ਤਾਂਹੀਓ ਕਦੇ ਕਦੇ ਬਣਾਉਂਦੇ ਹਾਂ, ਬਸ ਆਪਦੀ ਪਸੰਦ ਤਾਂ ਘੱਟ ਹੀ ਬਣਾਉਂਦੇ ਹੈਗੇ। ਤੇ ਜਦੋਂ ਜਵਾਕ ਨਾ ਖਾਣ ਫਿਰ ਐਂ ਹੁੰਦਾ ਵੀ ਜਵਾਕਾਂ ਨੇ ਨਹੀਂ ਸਬਜ਼ੀ ਪਸੰਦ ਕਰੀ ਹੈਗੀ, ਤੇ ਜਵਾਕਾਂ ਦੀ ਪਸੰਦ ਬਣਾਉਣੀ ਪੈਂਦੀ ਆ। ਇਹ ਮੈਨੂੰ ਬਹੁਤ ਪਸੰਦ ਆਈ ਸਬਜ਼ੀ, ਆਲੂ ਤੇ ਬੈਂਗਣੀ। ਹੁਣ ਤਾਂ ਅੱਜ ਆਪਣੇ ਤੋਰੀਆਂ ਵੀ ਫੇਰ ਆ ਗਈਆਂ ਸੀਗੀਆਂ ਖੇਤੋਂ, ਜੀ ਅੱਕ ਗਿਆ ਬਸ। ਪਹਿਲਾਂ ਤਾਂ ਇਹੀ ਸਬਜ਼ੀ ਲੱਗਦੀ ਨਹੀਂ ਲੱਗਦੀ ਨਹੀਂ, ਪਹਿਲਾਂ ਪਹਿਲਾਂ ਤਾਂ ਤੋਰੀਆਂ ਵਧੀਆ ਲੱਗਦੀਆਂ ਰਹੀਆਂ, ਰੋਜ਼ ਫਿਰ ਤੋਰੀਆਂ ਵੀ ਨਹੀਂ ਵਧੀਆ ਲੱਗਦੀਆਂ ਹੈਗੀਆਂ, ਸਵਾਦ ਲੱਗਦੀਆਂ। ਅੱਜ ਮੈਂ ਥੋੜ੍ਹੀ ਜਿਹੀ ਬੈਂਗਣੀ ਲੈ ਲਈ ਸੀਗੀ ਭਾਈ ਤੋਂ, ਆਲੂ ਪਏ ਸੀਗੇ ਘਰੇ, ਮੈਂ ਚਲ ਥੋੜ੍ਹੀ ਜਿਹੀ ਅੱਜ ਬੈਂਗਣੀ ਦੀ ਬਣਾਉਂਦੇ ਹਾਂ, ਕੱਲ੍ਹ ਨੂੰ ਫੇਰ ਤੋਰੀਆਂ ਬਣਾ ਲਾਂਗੇ। ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ ਵਿੱਚ ਦੀ ਫੇਰ ਵੀ ਤੋਰੀਆਂ ਵੀ ਫੇਰ ਹੀ ਸਵਾਦ ਲੱਗਦੀਆਂ ਨੇਗੀਆਂ। ਉਹ ਅੱਜ ਤਾਂ ਜੋਤ ਵੀ ਕਹਿ ਗਿਆ ਮੰਮੀ ਤੋਰੀਆਂ ਨਾ ਬਣਾਈ, ਮੈਂ ਕਿਹਾ ਅੱਜ ਤਾਂ ਮੈਂ ਬੈਂਗਣੀ ਬਣਾਉਂਗੀ। ਕਦੇ ਕਦੇ ਤਾਂ ਬੈਂਗਣੀ ਜੋਤ ਨੂੰ ਵੀ ਵਧੀਆ ਲੱਗਦੀ ਹੈ।
ਇਹ ਬੈਂਗਣੀ ਸੀਗੀ, ਛੋਟੇ ਛੋਟੇ ਬਤਾਊਂ ਜਿਹੇ ਸੀਗੇ ਭਾਈ ਕੋਲ ਸੀ, ਛੋਟੇ ਛੋਟੇ। ਬੈਂਗਣੀ ਥੋੜ੍ਹੀ ਜਿਹੀ ਕਾਣੀ ਵੱਧ ਨਿਕਲ ਆਉਂਦੀ ਹੈਗੀ ਵਿੱਚ। ਇਹਦਾ ਬਹੁਤ ਸੋਹਣੇ ਸੀਗੇ, ਜਮੀ ਨਹੀਂ ਕਾਣਾ ਨਿਕਲਿਆ ਕੋਈ। ਬਾਕੀ ਮੈਂ ਪਾਏ ਦੇਖ ਦੇਖ ਸੀਗੇ। ਲਓ ਜੀ, ਇਹ ਮੈਂ ਪੰਜ ਛੇ ਮਿੰਟ ਭੁੰਨ ਲਈ ਪੂਰੀ ਸਬਜ਼ੀ ਪਾ ਲਈ ਆਪਣੀਆਂ। ਬਸ ਹੁਣ ਇਹਦੇ ਵਿੱਚ ਆਪਾਂ ਮਸਾਲਾ ਪਾ ਦਾਂਗੇ, ਉਹੀ ਆਪਣੇ ਸਾਦੇ ਮਸਾਲੇ, ਲੂਣ, ਮਿਰਚ, ਹਲਦੀ। ਮੈਂ ਮਸਾਲਾ ਮਸੂਲਾ ਨਹੀਂ ਰਗੜਦੀ ਹੁੰਦੀ ਕੋਈ ਵੀ ਇਹ ਸਬਜ਼ੀ ਵਾਸਤੇ, ਕਿਸੇ ਵਾਸਤੇ ਨਹੀਂ ਰਗੜਦੀ ਮੈਂ ਤਾਂ। ਬਹੁਤ ਸਵਾਦ ਸਬਜ਼ੀ ਬਣਦੀ। ਵਿੱਚ ਕਹਿੰਦੇ ਨੇ ਸਬਜ਼ੀ ਮਸਾਲੇ ਬਿਨਾਂ, ਰਗੜੇ ਬਿਨਾਂ ਵਧੀਆ ਨਹੀਂ। ਕੋਈ ਸਬਜ਼ੀ ਹੁੰਦੀ ਹੈ ਵੀ ਇਹਦੇ ਆਪਾਂ ਮਸਾਲਾ ਰਗੜ ਕੇ ਬਣਾਉਂਦੇ ਹੈਗੇ, ਮੈਨੂੰ ਨਹੀਂ ਕੋਈ ਫਰਕ ਲੱਗਦਾ ਵੀ ਮਸਾਲਾ ਰਗੜ ਤੋਂ ਬਿਨਾਂ ਸਬਜ਼ੀ ਵਧੀਆ ਨਹੀਂ ਬਣਦੀ। ਬਹੁਤ ਸਵਾਦ ਬਣਦੀ ਹੈ। ਲਸਣ ਗੰਢਾ ਵੱਧ ਪਾਇਆ ਹੋਵੇ, ਵਧੀਆ ਬਣ ਜਾਂਦੀ ਹੈਗੀ। ਇਹ ਹੁਣ ਥੱਲੇ ਜੇ ਲੱਗਣ ਲੱਗ ਗਈ, ਹੁਣ ਇਹ 'ਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਫਿਰ ਥੱਲੇ ਜੇ ਲੱਗੀ ਜਾਊਗੀ। ਥੋੜ੍ਹਾ ਜਿਹਾ ਪਾਣੀ ਤਾਂ ਪਾਉਣਾ ਹੀ ਪੈਂਦਾ ਹੈਗਾ, ਜਮਾ ਸੁੱਕੀ ਤਾਂ ਨਹੀਂ ਬਣਦੀ ਹੈਗੀ। ਹੁਣ ਜੇ ਆਪਾਂ ਜ਼ਿਆਦਾ ਤੇਲ ਪਾਵਾਂਗੇ, ਫਿਰ ਵਿੱਚ ਤੁਰਿਆ ਜਾ ਫਿਰੂਗਾ, ਉਹ ਫਿਰ ਉਹ ਵੀ ਮਾੜਾ ਹੀ ਆ ਹਨਾ, ਜਦੋਂ ਆਪਾਂ ਉੱਪਰ ਦੀ ਠੰਡਾ ਪਾਣੀ ਪੀਂਦੇ ਆਂਗੇ। ਇੰਨਾ ਤੇਲ ਵੀ ਸਬਜ਼ੀ 'ਚ, ਹਿਸਾਬ ਹਿਸਾਬ ਦਾ ਤੇਲ ਪਾ ਕੇ ਤੜਕਾ ਲਾਉਂਦੇ ਹੁੰਦੇ ਆਪਾਂ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹ 'ਚ। ਇੰਨਾ ਕੁ ਪਾਣੀ ਪਾਤਾ, ਮਾੜਾ ਜਿਹਾ ਹੋਰ ਪਾ ਦਿੰਦੇ ਹਾਂ। ਇਹਨੂੰ ਆਪਾਂ ਬਿਲਕੁਲ ਘੱਟ ਗੈਸ ਕਰਕੇ ਬਣਾਵਾਂਗੇ। ਉਦੋਂ ਨੂੰ ਇਹਦਾ ਪਾਣੀ ਮੱਚੂ, ਉਦੋਂ ਨੂੰ ਫਾੜੀ ਬਣ ਜੂਗੀ। ਲਓ ਜੀ, ਸਬਜ਼ੀ ਆਪਣੀ ਬਣ ਗਈ। ਬਸ ਗੈਸ ਘਟਾ ਕੇ ਨਾ ਮੈਂ ਬਾਗੀ ਸੀਗੀ, ਗੋਹੇ ਦਾ ਬੱਠਲ ਭਰਿਆ ਪਿਆ ਸੀ, ਉਹ ਸਿੱਟ ਕੇ ਆਈ ਹਾਂ। ਫਿਰ ਸਵੇਰੇ ਇੱਕ ਬੱਠਲ ਘੱਟ ਹੁੰਦਾ ਗਾ, ਇਸ ਵੇਲੇ ਇੱਕ ਸਿੱਟਦੀ ਨਹੀਂ ਹੁੰਦੀ ਆ ਮੈਂ। ਬਹੁਤ ਸੋਹਣੀ ਸਬਜ਼ੀ ਬਣੀ ਨੇ, ਕਲਰ ਨਾਲ ਠੰਡੀ ਠੰਡੀ ਬਹੁਤ ਵਧੀਆ ਬਣੀ ਹੈਗੀ। ਲਓ ਜੀ, ਇਹਨੂੰ ਆਪਾਂ ਢੱਕ ਦਿੰਨੇ ਆ।
ਸਬਜ਼ੀ ਆਪਣੀ ਬਣ ਗਈ। ਆਟਾ ਮੈਂ ਗੁੰਨਾਉਣੀ ਅੱਜ ਹਰਮਨ ਤੋਂ ਕਹਿਣੀ ਆ ਉਹਨੂੰ। ਬਸ ਸ਼ਾਮ ਨੂੰ ਕੱਪੜੇ ਧੋ ਕੇ ਥੱਕ ਜੇ ਗਈ ਮੈਂ, ਵੀ ਸ਼ਾਮ ਨੂੰ ਘੱਟ ਕੰਮ ਹੁੰਦੇ ਨੇ ਨਾ, ਫਿਰ ਰਸੋਈ ਦਾ ਕਰਨਾ ਸੌਖਾ ਹੋ ਜਾਂਦਾ। ਅੱਜ ਮੈਂ ਕੱਪੜੇ ਧੋਤੇ ਬਹੁਤ, ਥੱਕ ਜੇ ਗਈ। ਹਰਮਨ ਨੂੰ ਕਹਿਣੀ ਆ ਵੀ ਆਟਾ ਗੁੰਨੂਗੀ। ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਜੇ ਮੇਰੀ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤਾਂ ਧੰਨਵਾਦ ਜੀ।